ਭਾਰਤ ਸਰਕਾਰ ਦੇ ਦੂਰਸੰਚਾਰ ਵਿਭਾਗ DOT ਨੇ ਮੋਬਾਈਲ ਉਪਭੋਗਤਾਵਾਂ ਲਈ ਇੱਕ ਚੌਕਸੀ ਚੇਤਾਵਨੀ ਜਾਰੀ ਕੀਤੀ ਹੈ। ਵਿਭਾਗ ਨੇ ਲੋਕਾਂ ਨੂੰ ਦੇਸ਼ ਭਰ ਵਿੱਚ ਸਿਮ ਸਵੈਪ ਧੋਖਾਧੜੀ ਅਤੇ ਜਾਅਲੀ KYC update ਦੇ ਵੱਧ ਰਹੇ ਮਾਮਲਿਆਂ ਪ੍ਰਤੀ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਸਾਈਬਰ ਅਪਰਾਧੀ ਟੈਲੀਕਾਮ ਕੰਪਨੀ ਜਾਂ ਸਰਕਾਰੀ ਅਧਿਕਾਰੀ ਬਣ ਕੇ ਲੋਕਾਂ ਦੀ ਨਿੱਜੀ ਜਾਣਕਾਰੀ ਲੈ ਕੇ ਉਹਨਾਂ ਨੂੰ ਧੋਖਾ ਦੇ ਰਹੇ ਹਨ। DOT ਨੇ ਆਪਣੇ ਅਧਿਕਾਰਤ ਐਕਸ, ਸਾਬਕਾ ਟਵਿੱਟਰ, ਹੈਂਡਲ ਤੋਂ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਸਪਸ਼ਟ ਕੀਤਾ ਹੈ ਕਿ ਨਾ ਤਾਂ ਵਿਭਾਗ, ਨਾ ਹੀ ਟਰਾਈ ਤੇ ਨਾ ਹੀ ਕੋਈ ਦੂਰਸੰਚਾਰ ਕੰਪਨੀ ਸਿਮ ਬੰਦ ਕਰਨ ਜਾਂ KYC update ਕਰਨ ਲਈ ਕਾਲ ਜਾਂ ਸੰਦੇਸ਼ ਭੇਜਦੀ ਹੈ। ਅਜਿਹੀ ਸਥਿਤੀ 'ਚ ਜੇਕਰ ਕਿਸੇ ਨੂੰ ਅਜਿਹੀਆਂ ਕਾਲਾਂ ਜਾਂ SMS ਆਉਂਦੇ ਹਨ, ਤਾਂ ਉਹਨਾਂ ਨੂੰ ਤੁਰੰਤ ਨਜ਼ਰਅੰਦਾਜ਼ ਕਰੋ ਅਤੇ ਸੁਚੇਤ ਰਹੋ। ਇਹ ਇੱਕ ਖਤਰਨਾਕ ਸਾਈਬਰ ਅਪਰਾਧ ਹੈ, ਜੀ ਹਾਂ, ਜਿਸ ਵਿੱਚ ਅਪਰਾਧੀ ਇੱਕ ਉਪਭੋਗਤਾ ਦੀ ਨਿੱਜੀ ਜਾਣਕਾਰੀ ਇਕੱਠੀ ਕਰਦੇ ਹਨ ਅਤੇ ਮੋਬਾਈਲ ਆਪਰੇਟਰ ਤੋਂ ਜਾਰੀ ਕੀਤਾ ਗਿਆ ਇੱਕ ਨਵਾਂ ਸਿਮ ਕਾਰਡ ਪ੍ਰਾਪਤ ਕਰਦੇ ਹਨ। ਜਦੋਂ ਇਹ ਸਿਮ ਐਕਟੀਵੇਟ ਹੁੰਦਾ ਹੈ, ਤਾਂ ਉਪਭੋਗਤਾ ਦਾ ਪੁਰਾਣਾ ਸਿਮ ਬੰਦ ਹੋ ਜਾਂਦਾ ਹੈ ਅਤੇ ਉਸ ਨਵੇਂ ਸਿਮ ਤੇ ਸਾਰੇ OTP, bank alert ਅਤੇ ਸੁਨੇਹੇ ਆਉਣੇ ਸ਼ੁਰੂ ਹੋ ਜਾਂਦੇ ਹਨ। ਇਸ ਰਾਹੀਂ ਅਪਰਾਧੀ ਪੀੜਤ ਦੇ ਬੈਂਕ ਖਾਤਿਆਂ, ਸੋਸ਼ਲ ਮੀਡੀਆ ਖਾਤਿਆਂ ਅਤੇ ਹੋਰ ਡਿਜੀਟਲ ਸੇਵਾਵਾਂ ਵਿੱਚ ਘੁਸਪੈਠ ਕਰਦੇ ਹਨ। ਹੁਣ ਬਾਇਓਮੈਟ੍ਰਿਕ ਤਸਦੀਕ ਤੋਂ ਬਿਨਾਂ ਕੋਈ ਵੀ ਨਵਾਂ ਸਿਮ ਉਪਲਬਧ ਨਹੀਂ ਹੋਵੇਗਾ। ਨਵਾਂ ਸਿਮ 24 ਘੰਟਿਆਂ ਲਈ SMS ਪ੍ਰਾਪਤ ਨਹੀਂ ਕਰ ਸਕੇਗਾ, ਤਾਂ ਜੋ OTP ਦੀ ਦੁਰਵਰਤੋਂ ਨਾ ਹੋ ਸਕੇ। ਆਪਣੀ ਨਿੱਜੀ ਜਾਣਕਾਰੀ ਕਿਸੇ ਨਾਲ ਵੀ ਸਾਂਝੀ ਨਾ ਕਰੋ, ਭਾਵੇਂ ਉਹ ਅਧਿਕਾਰੀ ਹੋਣ ਦਾ ਦਾਅਵਾ ਕਰੇ। ਸੋਸ਼ਲ ਮੀਡੀਆ ਤੇ ਆਪਣੀ ਜਾਣਕਾਰੀ ਸਿਰਫ ਕੁਝ ਲੋਕਾਂ ਤੱਕ ਸੀਮਤ ਰੱਖੋ।